ਨਮਸਤੇ, ਸਤਿ ਸ੍ਰੀ ਅਕਾਲ। ਸੋ Pind Punjabi Channel ਵੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਸੋ ਦੋਸਤੋ, ਇਸ ਵਕਤ ਅਸੀਂ ਮੌਜੂਦ ਹੈਗੇ ਹਾਂ ਜੀ ਇਤਿਹਾਸਕ ਅਤੇ ਮਸ਼ਹੂਰ ਅਸਥਾਨ ਜਰਗ ਮੇਲੇ ਵਾਲੇ ਸਥਾਨ ਤੇ, ਜਿੱਥੇ ਤੁਸੀਂ ਵੇਖ ਹੀ ਸਕਦੇ ਹੋ ਕਿ ਜਰਗ ਦਾ ਪਹਿਲਾ ਮੇਲਾ ਸੋਮਵਾਰ ਵਾਲਾ ਦਿਨ 17 ਮਾਰਚ 2025। ਇਹ Live ਜਿਹੜੀਆਂ ਤਸਵੀਰਾਂ ਨੇ ਇਹ ਉਹ ਆਪਾਂ ਤੁਹਾਨੂੰ ਇੱਥੇ ਦਿਖਾ ਰਹੇ ਹਾਂ। 17 ਮਾਰਚ ਵਾਲਾ ਅੱਜ ਦਿਨ। ਜੁੜੇ ਰਹੋ, ਜੁੜੇ ਰਹੋ, ਜੁੜੋ ਜੁੜੋ ਜੀ। ਔਰ ਚੱਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਵੀਰ ਜੀ, ਜੇਕਰ ਤੁਹਾਨੂੰ ਇਹ ਘਰੇ ਬੈਠਿਆਂ ਨੂੰ ਅਸੀਂ ਦਿਖਾਈਏ ਜਰਗ ਦਾ ਪਹਿਲਾ ਮੇਲਾ, ਪਹਿਲਾ ਮੇਲਾ ਸੋਮਵਾਰ ਵਾਲਾ ਦਿਨ। ਇਹ ਆਪਾਂ ਮੌਜੂਦ ਹਾਂ ਜੀ ਇਸ ਵਕਤ ਜਿਹੜੀ ਆਪਣੇ ਬੱਸ ਸਟੈਂਡ ਤੋਂ ਮਾਈ ਦੇ ਸਥਾਨ ਨੂੰ ਜਿਹੜੀ ਸੜਕ ਆਉਂਦੀ ਆ, ਉੱਥੇ ਮੌਜੂਦ ਆ। ਇਹ ਦੱਸ ਦਈਏ ਕਿ ਜਰਗ ਦਾ ਜਿਹੜਾ ਪਹਿਲਾ ਮੇਲਾ ਇਹ ਸੋਮਵਾਰ ਵਾਲਾ ਦਿਨ ਆ ਜਿਹੜਾ ਅੱਜ ਇੱਥੇ ਪਿਛਲੇ ਕਈ ਸਾਲਾਂ ਤੋਂ ਜੇ ਗੱਲ ਕਰੀਏ ਆਪਾਂ, ਕਾਫੀ ਜ਼ਿਆਦਾ ਜਿਹੜਾ ਮੇਲਾ ਇਹ ਢਿੱਲਾ ਦਿਖਾਈ ਦੇ ਰਿਹਾ। ਤੁਸੀਂ ਵੇਖ ਸਕਦੇ ਹੋ ਪਿਛਲੇ ਕਈ ਸਾਲਾਂ ਤੋਂ ਇਹ ਜਰਗ ਦਾ ਮੇਲਾ ਹੁਣ ਤੱਕ ਦੇ ਮੇਲਿਆਂ ਦੇ ਨਾਲੋਂ ਕਾਫੀ ਜ਼ਿਆਦਾ ਜਿਹੜਾ ਮੇਲਾ ਇਹ ਇੱਥੇ ਤੁਹਾਨੂੰ ਇਹ ਢਿੱਲਾ ਦਿਖਾਈ ਦੇ ਰਿਹਾ, ਭਾਅ ਬਹੁਤ ਘੱਟ ਭਰਿਆ। ਕਰੀਬ ਗੱਲ ਕਰੀਏ 6:15 ਵਜੇ ਦਾ ਇਹ 6:30, 6:15 ਤੋਂ 6:30 ਦੇ ਦਰਮਿਆਨ ਦਾ ਇਹ ਟਾਈਮ ਆ। ਔਰ ਮੇਲਾ ਜਰਗ ਦਾ ਪਹਿਲਾ 18 ਮਾਰਚ ਨੂੰ, ਭਾਵ ਕੱਲ੍ਹ ਨੂੰ ਭਰਨਾ। ਅੱਜ ਸੋਮਵਾਰ ਵਾਲਾ ਦਿਨ, ਚੌਂਕੀ ਵਾਲਾ ਦਿਨ ਹੈ ਅੱਜ।
ਇਹ ਦੁਕਾਨਾਂ ਬੇਸ਼ੱਕ ਇੱਥੇ ਆ ਚੁੱਕੀਆਂ ਨੇ, ਲੱਗ ਚੁੱਕੀਆਂ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜਾ ਸ਼ਰਧਾਲੂਆਂ ਦਾ, ਮਾਈ ਦੇ ਸੇਵਕਾਂ ਦਾ ਜਿਹੜਾ ਇਕੱਠ ਆ, ਉਹ ਹਾਲੇ ਤੱਕ ਜਿਹੜਾ ਇੱਥੇ ਉਹ ਦਿਖਾਈ ਨਹੀਂ ਦੇ ਰਿਹਾ। ਹਾਂਜੀ, ਇਹ ਕਿਵੇਂ ਦੇਖਦੇ ਹੋ jarg ਦੇ ਪਹਿਲੇ ਮੇਲੇ ਨੂੰ? ਇਹ ਕਾਫੀ ਜ਼ਿਆਦਾ ਠੰਡਾ ਦਿਖਾਈ ਦੇ ਰਿਹਾ।
ਹਾਂਜੀ।
ਮੈਂ ਕਿਹਾ ਕਾਫੀ ਜ਼ਿਆਦਾ ਠੰਡਾ ਦਿਖਾਈ ਦੇ ਰਿਹਾ ਹੈ ਨਾ ਜੀ?
ਹਾਂਜੀ ਹਾਂਜੀ।
ਇਹ ਕੀ ਕਾਰਨ ਹੋ ਸਕਦਾ?
ਭਰੇਗਾ ਜੀ, ਮੇਲਾ ਲੇਟ ਭਰਦਾ ਹੁੰਦਾ।
ਇਹ ਲੇਟ ਭਰਦਾ?
ਹਾਂ, ਪਹਿਲਾ ਮੇਲਾ ਨਾ ਛੋਟਾ ਹੁੰਦਾ ਜੀ।
ਅੱਛਾ।
ਹਾਂਜੀ, ਸੰਗਤ ਜ਼ਿਆਦਾਤਰ ਵੈਸੇ ਕੱਲ੍ਹ ਨੂੰ ਹੀ ਆਊਗੀ।
ਨਹੀਂ, ਊਂ ਜਿਵੇਂ ਆਪਾਂ ਹਰ ਇੱਕ ਮੇਲਿਆਂ ਨੂੰ ਉਰੀ ਹੁੰਨੇ ਆ, ਇਹ ਅਸੀਂ ਲਗਭਗ ਜੁੜਦੇ ਆ ਇਸ ਵਕਤ 6, 6:30 ਦੇ ਦਰਮਿਆਨ, ਪਰ ਬਹੁਤ ਜ਼ਿਆਦਾ ਫਿਰ ਵੀ ਇਕੱਠ ਹੁੰਦਾ। ਇਹ ਤਾਂ ਜਿਹੜਾ ਅੱਜ ਆ ਜਿਹੜਾ ਉਹ ਬਿਲਕੁਲ ਹੀ ਦਿਖਾਈ ਨਹੀਂ ਦੇ ਰਿਹਾ ਕੋਈ ਇੰਨੀ ਸੰਗਤਾਂ ਇਹਦਾ।
ਹਾਂਜੀ ਹਾਂਜੀ, ਕਿਉਂਕਿ ਕੱਲ੍ਹ ਨੂੰ ਕੁਛ ਇੱਕ ਪ੍ਰੋਗਰਾਮ ਆ ਗਿਆ ਨਾ, ਚੌਥ ਆ ਗਈ, ਉਹਦੇ ਕਰਕੇ ਵੀ ਫਰਕ ਪੈ ਸਕਦਾ ਹੈ।
ਚੌਥੇ ਕਰਕੇ?
ਹਾਂਜੀ ਹਾਂਜੀ।
ਅੱਛਾ, ਉਹਦਾ ਜਾਣ ਦੀ ਹੈਗਾ ਹਨਾ।
ਉਹਦਾ ਵੀ ਫਰਕ ਪੈ ਸਕਦਾ ਹੈ।
ਅੱਛਾ, ਉਹ ਜਿਹੜੇ ਮੇਲਿਆਂ ਦੀਆਂ ਜਿਹੜੀਆਂ ਮਿਤੀਆਂ ਨੇ, ਡੇਟਾਂ ਨੇ, ਉਹ ਤਾਂ ਸਹੀ ਨੇ ਤੁਹਾਡੇ ਮੁਤਾਬਕ?
ਹਾਂਜੀ ਹਾਂਜੀ।
ਉਹ ਤਾਂ ਠੀਕ ਹੀ ਨੇ ਹਨਾ?
ਹਾਂਜੀ, ਇਹ ਚੌਥ ਨਾਲ ਵੀ ਭਿੜ ਰਿਹਾ ਨਾ ਮੇਲਾ। ਕੱਲ੍ਹ ਨੂੰ ਚੌਥ ਹੈ, ਉਹਦਾ ਫਰਕ ਪੈ ਸਕਦਾ ਹੈ।
ਅੱਛਾ, ਚੌਥ। ਅੱਛਾ, ਚੌਥ ਦੇ ਨਾਲ ਭਿੜ ਰਿਹਾ, ਉਹਦਾ ਫਰਕ ਪੈ ਸਕਦਾ ਪਹਿਲਾ ਮੇਲਾ ਕਰਕੇ।
ਹਾਂ, ਪਹਿਲਾ ਮੇਲਾ ਨਾ।
ਅੱਛਾ, ਭਰਨ ਦੀ ਆਸ ਹੈਗੀ ਆ ਇਹ?
ਪਰ ਜੇ ਲੋਕਲ ਮੇਲਾ ਹੋ ਜਾਏਗਾ ਕੱਲ੍ਹ ਨੂੰ, ਵਧੀਆ ਹੋ ਜਾਏਗਾ।
ਲੋਕਲ ਕੱਲ੍ਹ ਦਾ ਮੇਲਾ, ਠੀਕ ਆ। ਸੋ ਦੋਸਤੋ, ਜਿਸ ਤਰ੍ਹਾਂ ਗੱਲਬਾਤ ਕੀਤੀ ਆਪਾਂ, ਦੇਖੋ ਇੱਥੇ ਦੁਕਾਨਦਾਰਾਂ ਨੂੰ ਕਾਫੀ ਜ਼ਿਆਦਾ ਪਤਾ ਹੁੰਦਾ ਇਸ ਬਾਰੇ ਕਿ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਇੱਥੇ ਰਹਿਣ ਵਾਲਾ। ਇਹ ਇਹਨਾਂ ਨੇ ਦੱਸਿਆ ਕਿ ਲੋਕਲ ਮੇਲਾ ਕੱਲ੍ਹ ਨੂੰ ਭਰਨ ਦੀ ਪੂਰੀ ਆਸ ਆ। ਇਹ ਅੱਜ ਦਾ ਜਿਹੜਾ ਮਾਹੌਲ ਆ ਥੋੜ੍ਹਾ ਜਿਹਾ ਇਹਨਾਂ ਨੇ ਦੱਸਿਆ ਜਿਵੇਂ ਚੌਥ ਦੇ ਕਾਰਨ ਵੀ ਅੱਜ ਚੌਥ ਆ, ਵੀ ਉਹਦੇ ਕਰਕੇ ਵੀ ਕਿਤੇ ਨਾ ਕਿਤੇ ਇਹ ਜਿਹੜਾ ਇਹ ਮੇਲਾ ਇਹ ਥੋੜ੍ਹਾ ਜਿਹਾ ਘੱਟ ਦਿਖਾਈ ਦੇ ਰਿਹਾ। ਇਹ ਪਰ ਫਿਰ ਵੀ ਗੱਲ ਕਰੀਏ ਆਪਾਂ jarg ਦੇ ਮੇਲੇ ਦੀ, ਚਾਹੇ ਕਿਵੇਂ ਵੀ ਆ, ਪਰ jarg ਦੇ ਮੇਲੇ ਦੀਆਂ ਜਿਹੜੀਆਂ ਤਿਆਰੀਆਂ ਨੇ ਜਾਂ ਦੁਕਾਨਦਾਰੀ ਆ, ਉਹ ਫਿਰ ਵੀ ਕਿਤੇ ਨਾ ਕਿਤੇ ਆ ਜਿਹੜੀ ਇੱਥੇ ਕਾਫੀ ਜ਼ਿਆਦਾ ਹੈਗੀ ਆ। ਇਹ ਗੱਲ ਕਰੀਏ ਆਪਾਂ ਕੱਲ੍ਹ ਦੀ, ਕੱਲ੍ਹ ਨੂੰ ਮੇਲਾ ਜਿਹੜਾ ਉਹ ਭਰ ਸਕਦਾ, ਪਰ ਸੋਮਵਾਰ ਵਾਲਾ ਦਿਨ ਜਿਹੜਾ ਸੋਮਵਾਰ ਵਾਲਾ ਦਿਨ ਹੁੰਦਾ, ਆਪਣੇ ਗੱਲ ਕਰੀਏ ਆਪਾਂ ਜਿਹੜਾ ਚੌਂਕੀ ਭਰਨ ਵਾਲਾ ਦਿਨ ਹੁੰਦਾ, ਉਹ ਵੀ ਕਾਫੀ ਜ਼ਿਆਦਾ ਮਹੱਤਵ ਰੱਖਦਾ, ਕਿਉਂਕਿ ਅਸੀਂ ਤੁਹਾਡੇ ਨਾਲ ਜੁੜਦੇ ਹਾਂ। ਇਹ ਸੋਮਵਾਰ ਵਾਲਾ ਦਿਨ ਵੀ ਅਸੀਂ ਦਿਖਾਉਂਦੇ ਹਾਂ ਤੁਹਾਨੂੰ ਕਿ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਇੱਥੇ। ਇਹ ਰੌਣਕ ਫਿਰ ਵੀ ਮਾਈ ਦੇ ਸਥਾਨ ਦੇ ਉੱਤੇ ਹੈਗੀ ਆ। ਇਹ ਬਾਕੀ ਗੱਲ ਕਰੀਏ ਆਪਾਂ ਇੱਧਰ ਤੁਹਾਨੂੰ ਦਿਖਾਉਂਦੇ ਹਾਂ ਜਿੱਥੇ ਤੰਬੂ ਲੱਗੇ ਹੁੰਦੇ ਨੇ।
ਠੀਕ ਆ ਜੀ। ਇਹ ਇਧਰਲੇ ਪਾਸੇ ਦੇਖੋ, ਜਿਹੜੀਆਂ ਮਠਿਆਈ ਦੀਆਂ ਦੁਕਾਨਾਂ ਨੇ, ਜਿਨ੍ਹਾਂ ਨੂੰ ਤੰਬੂ ਕਹਿੰਦੇ ਆਪਾਂ, ਉਹ ਉਹਨਾਂ ਦੇ ਉੱਤੇ ਕਾਫੀ ਜ਼ਿਆਦਾ ਜਿਹੜੀ ਮਠਿਆਈ ਆ ਉਹ ਤਿਆਰ ਹੋ ਰਹੀ ਆ, ਬਣ ਰਹੀ ਆ। ਇਹ ਲੱਡੂ ਬਣ ਰਹੇ ਨੇ, ਭੱਠੀਆਂ ਚੱਲ ਰਹੀਆਂ ਨੇ। ਹੋਰ ਜੀ, ਮੇਲੇ ਦੀਆਂ ਪੂਰੀਆਂ ਤਿਆਰੀਆਂ ਨੇ। ਇਹ ਕਿਵੇਂ ਆ, ਮੇਲਾ ਥੋੜਾ ਜਿਹਾ ਘੱਟ ਆ ਅੱਜ ਪਹਿਲਾਂ, ਹਨਾ? ਇਹ ਕੀ ਕਾਰਨ ਹੈ ਇਹਦਾ?
ਤੇ ਕੀ ਪਤਾ ਜੀ, ਇਹ ਟਾਈਮ ਤਾਂ ਹੋ ਜਾਂਦਾ ਸੀ ਜੀ।
ਹੈ?
ਇਹ ਟਾਈਮ ਤਾਂ ਹੋ ਜਾਂਦਾ ਸੀ ਮੇਲਾ ਪਹਿਲੇ।
ਇਹ ਪਹਿਲਾ ਮੇਲਾ ਜੀ ਘੱਟ ਭਰਦਾ ਹੁੰਦਾ।
ਹੈ?
ਪਹਿਲਾ ਮੇਲਾ ਘੱਟ ਭਰਦਾ ਹੁੰਦਾ ਹੈ।
ਹਾਂ,
ਇਹ ਉਹਦੇ ਚ ਆ ਜਾਂਦਾ ਆਪਣਾ ਚੇਤ ਤੋਂ ਪਹਿਲਾਂ ਕਿਹੜਾ ਮਹੀਨਾ ਆਉਂਦਾ ਦੇਸੀ?
ਜੇ ਤੋਂ ਪਹਿਲਾਂ।
ਹਾਂ, ਉਹਦੇ ਕਰਕੇ।
ਅੱਛਾ, ਨਹੀਂ ਉਹ ਜਿਹੜੀਆਂ ਮੇਲਿਆਂ ਦੀਆਂ ਮਿਤੀਆਂ ਨੇ ਉਹਦੇ ਅਕੋਰਡਿੰਗ ਤਾਂ ਠੀਕ ਹੈ, ਮਿਤੀਆਂ ਤਾਂ ਨਹੀਂ ਹੈਗੀਆਂ ਵੀ ਜਿਵੇਂ ਹੈ, ਉਹ ਠੀਕ ਨੇ।
ਠੀਕ ਹੈ ਜੀ।
ਉਹ ਤਾਂ ਇਹੀ
ਅਗਲਾ ਜਿਹੜਾ 24 24 ਵਾਲਾ ਨਾ, ਇਹ ਜ਼ਿਆਦਾ ਭਰੂਗਾ, 24 25 ਵਾਲਾ।
25 ਵਾਲਾ,
ਹਾਂਜੀ, 25 ਔਰ 1 ਵਾਲਾ। ਇਹ ਪਹਿਲਾ, ਹਾਂ, ਪਹਿਲਾ ਮੇਲਾ ਹਲਕਾ ਹੀ ਹੁੰਦਾ ਜੀ।
25 ਤੇ ਹਲਕਾ ਹੀ ਹੁੰਦਾ ਹੈ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਆਓ ਲੋਕਲ ਤੇਰਾ ਥੋੜਾ ਘਣਾ ਕੱਲ੍ਹ ਨੂੰ ਭਰ ਸਕਦਾ।
ਹਾਂ, ਲੋਕਲ ਭਰ ਸਕਦੇ।
ਠੀਕ ਆ। ਸੋ ਤੁਹਾਡੀਆਂ ਤਿਆਰੀਆਂ ਕਿਵੇਂ ਚੱਲਦੀਆਂ ਨੇ?
ਸਾਡੀ ਤਿਆਰੀ ਫੁੱਲ ਚੱਲਦੀ ਨੇ।
ਅੱਛਾ, ਪੂਰਾ ਹਨਾ ਚੱਲ ਰਿਹਾ ਹੈ।
ਹਾਂਜੀ ਹਾਂ।
ਆਪਣੇ ਲੱਡੂ ਲੱਡੂ ਪੂਰੀ ਤਿਆਰ ਕੀਤੇ ਹੋਏ ਨੇ।
ਹਾਂ, ਤਿਆਰ ਕਰੋ।
ਹਾਂਜੀ, ਰੌਣਕਾਂ ਜਿਹੜੀਆਂ ਹੈਗੀਆਂ ਨੇ ਇੱਥੇ ਜਿਸ ਤਰ੍ਹਾਂ ਉਹ ਹੈਗੀਆਂ ਨੇ, ਇਹ ਜਿਸ ਤਰ੍ਹਾਂ ਇਹਨਾਂ ਦਾ ਕਹਿਣਾ ਦੁਕਾਨਦਾਰਾਂ ਦਾ ਕਿ ਜਿਹੜਾ ਮੇਲਾ ਇਹ ਪਹਿਲਾ ਮੇਲਾ ਇਹ ਕਿਤੇ ਨਾ ਕਿਤੇ ਜਿਹੜਾ ਉਹ ਇਹ ਘੱਟ ਭਰਦਾ ਹੁੰਦਾ ਇਹਨਾਂ ਦੇ ਅਕੋਰਡਿੰਗ। ਪਰ ਇਹ ਆਓ ਦੇਖੋ, ਇਹ ਇੱਧਰ ਜਿਹੜਾ ਆਪਣੇ ਚੰਡੋਲ ਵਗੈਰਾ ਨੇ, ਜਿਹੜੀਆਂ ਆਪਣੇ ਪੰਘੂੜੇ ਜਿਹਨਾਂ ਨੂੰ ਆਪਾਂ ਕਹਿ ਦਈਏ, ਉਹ ਵੱਡੇ ਪੱਧਰ ਦੇ ਉੱਤੇ ਇੱਥੇ ਅੱਜ ਜਿਹੜੀਆਂ ਗੱਡੀਆਂ ਨੇ ਇੱਥੇ ਪਹੁੰਚ ਚੁੱਕੀਆਂ ਨੇ। ਆਹ ਦੇਖੋ ਤੁਹਾਡੇ ਸਾਹਮਣੇ, ਉਹ ਦੇਖੋ, ਇਹ ਉਹ ਇੱਥੇ ਮੈਨੂੰ ਲੱਗਦਾ ਲੱਗ ਰਹੀਆਂ ਨੇ, ਕੁਛ ਲੱਗ ਵੀ ਗਈਆਂ। ਆਹ ਦੇਖੋ ਇੱਧਰ। ਹਾਂਜੀ, ਇਹ ਕਿਤੇ ਨਾ ਕਿਤੇ ਅੱਜ ਮੈਨੂੰ ਲੱਗਦਾ ਇਹ ਸ਼ਾਮ ਤੱਕ ਇਹਨਾਂ ਨੂੰ ਲਾ ਦੇਣਗੇ। ਔਰ ਸੰਗਤ ਅਤੇ ਸ਼ਰਧਾਲੂਆਂ ਦੀ ਗੱਲ ਕਰੀਏ, ਉਹ ਕਿਤੇ ਨਾ ਕਿਤੇ ਇੱਥੇ ਆਪਾਂ ਨੂੰ ਕਮੀ ਜ਼ਰੂਰ ਦਿਖ ਰਹੀ ਹੈ ਸੰਗਤਾਂ ਦੀ। 6:30 ਦਾ ਟਾਈਮ ਆ। ਹੌਲੀ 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 ਹੌਲੀ।
Pind Punjabi Channel ਹਾਰਦਿਕ ਸਵਾਗਤ। ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਜ਼ਰੂਰ ਜ਼ਰੂਰ ਜ਼ਰੂਰ।
<laughs> ਵਾਹ ਜੀ ਵਾਹ। ਹਾਂ, ਆ ਮਾੜਾ ਜਿਹਾ ਕਹਿ ਦਿਓ ਕਿ ਲਾਈਕ ਤਾਂ ਕਰ ਦੋ।
Pind Punjabi Channel ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।
ਅੱਛਾ, ਓਏ ਫ੍ਰੀ ਦੇ ਵਿੱਚ ਆ ਕੇ ਕਿਰਾਇਆ ਇਹਦਾ?
30 ਰੁਪਏ ਜੀ।
ਇਹਦਾ 20 ਮਿੰਟ ਦਾ ਵੀ 20 ਮਿੰਟ।
20 ਮਿੰਟ।
ਅੱਛਾ, 20 ਮਿੰਟ ਦਾ 30 ਰੁਪਏ ਕਿਰਾਇਆ।
ਹਾਂਜੀ।
ਅੱਛਾ।
ਅਸੀਂ ਤਾਂ ਅੱਧਾ ਚੜ੍ਹਿਆ ਹੋਇਆ, ਸਾਡਾ 20 ਮਿੰਟ ਤੋਂ ਵੀ ਉੱਪਰ ਹੋ ਗਿਆ।
ਅੱਛਾ, ਦਮ ਚੜਿਆ ਪਿਆ, ਤੁਸੀਂ ਇੰਨਾ ਕਾਹਨੂੰ ਉਹ ਕਰਦੇ ਹੋ?
ਬਸ ਜੀ।
ਅੱਛਾ, ਚਲੋ ਠੀਕ ਆ। ਇਹ ਮੇਲਾ ਘੱਟ ਭਰਿਆ ਹੈ ਨਾ?
ਹਾਂਜੀ।
ਇਹ ਕਦੋਂ?
ਦੂਜਾ ਮੇਲਾ ਹੀ ਭਰਦਾ ਹੁੰਦਾ ਜੀ।
ਅੱਛਾ, ਦੂਜਾ ਵੱਧ ਭਰਦਾ ਵਾ। ਚਲੋ ਠੀਕ ਆ। ਦੇਖੋ ਨਿਆਣਿਆਂ ਦੀ ਮਸਤੀ। ਚੈਨਲ ਦਾ ਇਹਨਾਂ ਨੇ ਦੇਖ ਲਓ ਆਪਣਾ ਨਾਮ ਲਿਆ। ਇਹ ਤੁਸੀਂ ਵੀ ਲਾਈਕ ਜ਼ਰੂਰ ਕਰਿਓ, ਆਪਣੇ ਜਿਹੜੇ ਵੀ ਦਰਸ਼ਕ ਵੀਰ ਦੇਖ ਰਹੇ ਨੇ ਇਹ, ਕਿਉਂਕਿ ਲਾਈਕ ਨਾਲ ਸਾਡਾ ਹੌਸਲਾ ਵੱਧਦਾ ਥੋੜ੍ਹਾ ਜਿਹਾ। ਹਾਂਜੀ, ਇਹ ਅਸੀਂ ਜੁੜਦੇ ਹਾਂ ਤੁਹਾਡੇ ਨਾਲ, ਤੁਹਾਨੂੰ ਘਰੇ ਬੈਠਿਆਂ ਨੂੰ ਦਿਖਾਉਂਦੇ ਹਾਂ ਪਲ ਪਲ ਦੀ ਖਬਰ jarg ਦੇ ਮੇਲਿਆਂ ਦੀ। ਇਹ ਲਗਭਗ ਇਹ ਪੂਰਾ ਹੁਣ ਇੱਕ ਮਹੀਨਾ ਆਪਾਂ ਤੁਹਾਡੇ ਨਾਲ ਜੁੜਦੇ ਰਹਾਂਗੇ। ਠੀਕ ਆ ਜੀ, ਤੁਸੀਂ ਸਾਡੇ ਨਾਲ ਜੁੜਦੇ ਰਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੇਕਰ ਹਾਲੇ ਤੱਕ ਨਹੀਂ ਕੀਤਾ। ਵੀਡੀਓ ਨੂੰ ਲਾਈਕ ਜ਼ਰੂਰ ਕਰੋ। jarg ਦਾ ਪਹਿਲਾ ਮੇਲਾ ਸੋਮਵਾਰ ਵਾਲੇ ਦਿਨ ਦੀਆਂ। ਇਹ ਕੀ ਟਾਈਮ ਹੋ ਗਿਆ ਵੀਰ ਜੀ?
ਟਾਈਮ 6:25 ਹੋ ਗਏ।
6:25 ਹੋ ਗਏ। 6:25 ਦਾ ਟਾਈਮ ਆ, 6:30 ਵਜੇ ਦਾ। ਮੇਲਾ ਥੋੜ੍ਹਾ ਜਿਹਾ ਬਹੁਤ ਢਿੱਲਾ, ਕਾਫੀ ਜ਼ਿਆਦਾ ਲੱਗ ਰਿਹਾ ਹੈ ਨਾ?
ਇਹ ਅਗਲਾ ਮੇਲਾ ਹੋਊਗਾ ਜੀ।
ਹੈਂ?
ਅਗਲਾ ਮੇਲਾ ਪਹਿਲਾ ਮੰਗਲਵਾਰ ਅਗਲਾ।
ਅੱਛਾ, ਅਗਲਾ ਬੜਾ ਮੰਗਲਵਾਰ।
ਬੜਾ ਮੰਗਲਵਾਰ ਅਗਲਾ ਜੀ।
ਨਹੀਂ, ਇੰਨਾ ਜਿਵੇਂ ਆਪਾਂ ਕਹਿ ਦਈਏ ਇੰਨਾ ਨਰਮ ਜਿਹਾ ਹੁੰਦਾ ਨਹੀਂ ਹੈਗਾ, ਫਿਰ ਵੀ ਇਕੱਠ ਖਾਸ।
ਸਰ ਫਿਰ ਉਹੀ ਗੱਲ, ਇਹ ਮੇਲਾ ਹੈਗਾ ਅਗੇਤਾ। ਜਿਹੜਾ ਮੇਲਾ ਚੇਤ ਚੜ੍ਹਨ ਸਾਰ ਆ ਜਾਵੇ ਨਾ, ਉਹ ਮੇਲਾ ਨਹੀਂ ਹੁੰਦਾ ਹੁੰਦਾ।
ਅੱਛਾ, ਨਹੀਂ ਉਹ ਜਿਹੜੀਆਂ ਡੇਟਾਂ ਨੇ ਉਹ ਸਹੀ ਨੇ?
ਡੇਟਾਂ ਦੇਖੀਆਂ ਨਹੀਂ ਸਾਡੇ।
ਨਹੀਂ, ਜਿਵੇਂ ਹੁਣ ਪਹਿਲਾਂ 18 ਦਾ ਹੀ ਬਣਦਾ ਸੀਗਾ, ਜਿਵੇਂ ਆਪਾਂ ਕਹਿ ਦਈਏ।
18 ਦਾ ਬਣਾਇਆ ਹੋਇਆ ਜੀ, ਲੇਕਿਨ ਪਹਿਲਾਂ ਆਊਗਾ 25 ਤਰੀਕ ਦਾ।
ਪਹਿਲਾਂ 25 ਦਾ ਆਊਗਾ, ਦੂਜਾ
ਹਾਂ, ਦੂਜਾ ਆਊਗਾ ਸਮਝ ਲਓ 25 ਤੋਂ ਬਾਅਦ ਹਫ਼ਤਾ ਬਾਅਦ ਹੋਊਗਾ ਜੀ, ਹਫ਼ਤਾ ਬਾਅਦ ਹੁੰਦਾ ਜੀ।
ਹਫ਼ਤਾ ਬਾਅਦ ਹੁੰਦਾ। ਅੱਛਾ, ਇਹ ਜਾਣੀ ਦੀ ਕਿਤੇ ਨਾ ਕਿਤੇ ਹਨਾ ਤੁਹਾਡਾ ਕਹਾਣਾ
ਇਹ ਤਾਂ ਨਾਰਮਲ ਮੇਲਾ ਜੀ, ਨਾਰਮਲ ਮੇਲਾ,
ਨਾਰਮਲ ਮੇਲਾ ਹੀ ਆ। ਆਉਣ ਵਾਲਾ ਮੇਲਾ ਪੂਰਾ ਜ਼ਬਰਦਸਤ ਹੋਊ ਹਨਾ।
ਬਹੁਤ ਜ਼ਬਰਦਸਤ।
ਠੀਕ ਆ। ਹਾਂਜੀ, ਸਾਰੇ ਇਹੀ ਕਹਿ ਰਹੇ ਨੇ ਦੋਸਤੋ ਕਿ ਜਿਹੜਾ ਇਹ ਪਹਿਲਾ ਮੇਲਾ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਨਰਮ ਆ। ਇਹ ਜਿਹੜਾ ਇਹਨਾਂ ਨੇ ਕਿਹਾ ਕਿ ਜਿਹੜਾ ਦੂਜਾ ਮੇਲਾ ਹੋਊਗਾ ਉਹ ਪਹਿਲੇ ਮੇਲੇ ਦੇ ਰੂਪ ਦੇ ਵਿੱਚ ਭਰੂਗਾ।
ਹਾਂਜੀ ਹਾਂਜੀ।
ਹਾਂ, ਸੋ ਮਾਈ ਦੇ ਦਰਸ਼ਨ ਕਰੋ ਜੀ ਤੁਸੀਂ ਘਰੇ ਬੈਠੇ। ਸਤਿ ਸ਼੍ਰੀ ਅਕਾਲ, ਕਿਵੇਂ ਆ? ਇਹ ਮਾਈ ਦਾ ਅਸਥਾਨ।
ਪਰ ਜਿਹੜੀਆਂ ਸੰਗਤਾਂ ਨੇ ਉਹ ਕਿਤੇ ਨਾ ਕਿਤੇ ਜਿਹੜੀਆਂ ਅੱਜ ਹੀ ਮੱਥਾ ਇੱਥੇ ਉਹ ਟੇਕ ਰਹੀਆਂ ਨੇ ਵੱਡੀ ਗਿਣਤੀ ਦੇ ਵਿੱਚ। ਇਹ ਕਿਤੇ ਨਾ ਕਿਤੇ ਜਿਹੜਾ ਆਪਣੇ ਊਂ ਤਿਆਰੀਆਂ ਮੁਕੰਮਲ ਨੇ ਸਾਰੀਆਂ। ਹਾਂਜੀ, ਲਓ ਜੀ, ਇੱਧਰ ਵੀ ਚੱਲ ਰਿਹਾ।
ਹਾਂ ਜੀ,
ਕਿਵੇਂ ਹੋ?
ਵਧੀਆ ਜੀ, ਤੁਸੀਂ ਸੁਣਾਓ?
ਮੇਲਾ ਢਿੱਲਾ
ਨਾ ਮੇਲਾ ਜੀ, ਅਗਲਾ ਮੇਲਾ ਭਰੂਗਾ ਜੀ ਵਧੀਆ।
ਹੈ
ਐਤਕੀ ਮੇਲਾ ਨਾ ਉਹ ਹੈ, ਮੇਲੇ ਦੇ ਕਰਕੇ ਇਹ ਪਹਿਲਾ ਮੇਲਾ ਮੰਗਲਵਾਰ ਹੁੰਦਾ, ਇਹਦੇ ਕਰਕੇ ਥੋੜਾ ਜਿਹਾ ਘੱਟ ਹੁੰਦਾ ਹੈ। ਅਗਲਾ
ਨਾ? ਉਹ ਮੇਲਾ ਤਾਂ ਯਾਰ ਜਿਵੇਂ ਆਪਾਂ ਗੱਲ ਕਰਦੇ ਆਂ, ਇਹ ਸੋਮਵਾਰ ਵਾਲੇ ਦਿਨ ਤਾਂ ਇਸ ਵੇਲੇ ਨੂੰ ਤਾਂ ਕਾਫੀ ਰੌਣਕ ਹੋ ਜਾਂਦੀ ਹੁੰਦੀ ਆ।
ਨਾ ਇਹ ਸਵੇਰ ਨੂੰ ਭਰੂਗਾ ਜੀ ਇਹ ਮੇਲਾ, ਇਹ ਸਵੇਰੇ 10 ਵਜੇ ਤੋਂ ਬਾਅਦ ਮੇਲਾ ਭਰੂਗਾ ਰੂ ਰੂ।
ਇਹ ਸਵੇਰ ਦਾ
ਇਹ ਜਿਹੜੇ ਅਗਲਾ ਮੇਲਾ ਹੋਊ ਉਹ ਦਿਨ ਦਾ ਵੀ ਹੋਊਗਾ, ਰਾਤ ਦਾ ਵੀ ਹੋਊਗਾ, ਉਹ ਬੜਾ ਮੇਲਾ ਹੋਊਗਾ।
ਉਹ ਦੋਏ ਹੁਣ ਉਹ ਹੋਊਗਾ।
ਹਾਂ, ਉਦੋਂ ਅਗਲਾ ਵੀ ਬੜਾ ਮੇਲਾ, ਉਹ ਦੋ ਬੜੇ ਮੇਲੇ।
ਹਾਂ, ਨਹੀਂ ਆ ਜਿਹੜੀਆਂ ਜਿਵੇਂ ਹੁਣ ਜਿਹੜਾ 18 ਦਾ, ਇਹ ਉਮੀਦੀਆਂ ਤਾਂ ਠੀਕ ਨੇ ਮੇਲਿਆਂ ਦੇ ਅਕੋਰਡਿੰਗ ਕਿ ਜਾਂ ਕਿਵੇਂ ਆ ਵੀ ਜਿਹੜੀ?
ਨਹੀਂ, ਉਹ ਤਾਂ ਠੀਕ ਹੈ, ਮਹਾਰਾਜ ਦਾ ਸ਼ੁਕਰ ਆ, ਲੇਕਿਨ ਆਇਆ ਵੱਡੇ ਵੀਰੇ, ਇਹ ਜਿਹੜੀਆਂ ਚੀਜ਼ਾਂ ਨੇ ਇਹ ਕੰਟਰ ਉਹ ਜਨਮ ਉਹ ਹੁੰਦਾ ਇਹਨਾਂ ਦਾ ਹਿਸਾਬ ਕਿਤਾਬ ਜਿਹਾ, ਉਹਦੇ ਹਿਸਾਬ ਕਿਤਾਬ ਦੇ ਮੁਤਾਬਕ ਇਹ ਮੰਗਲਵਾਰ ਥੋੜਾ ਜਿਹਾ ਢਿੱਲਾ ਹੀ ਰਹਿੰਦਾ।
ਹਾਂ ਹਾਂ, ਅੱਛਾ ਅੱਛਾ,
ਹੋਲੇ ਮਹੱਲੇ ਤੋਂ ਜਿਹੜਾ ਮੰਗਲਵਾਰ ਬਾਅਦ ਚੋਂ ਆਵੇ ਨਾ, ਉਹ ਥੋੜਾ ਢਿੱਲਾ ਹੀ ਹੁੰਦਾ।
ਹਾਂ। ਇਹ ਆ ਤੁਸੀਂ ਫਿਰ ਇੱਧਰ ਕਿੱਧਰ ਆ? ਇੱਧਰ ਦੁਕਾਨ ਲਾਈ ਹੋਈ ਹੈ? ਹੈਂ?
ਹਾਂ, ਆਪਣੇ ਹੱਥ ਦੁਕਾਨਾਂ ਲਾਈਆਂ ਜੀ।
ਅੱਛਾ, ਇੱਧਰ।
ਹਾਂ ਜੀ, ਇਹ ਜਰਗ ਦੇ ਮੇਲੇ ਤੇ ਬੈਠੇ ਜੀ ਤੁਹਾਡੇ ਰਾਤ ਦੇ ਵਿੱਚ।
ਹਾਂ, ਅੱਛਾ, ਇਹ ਏਰੀਆ ਜਾਣ ਦੀ ਕਹਿਣ ਦਾ ਮਤਲਬ ਹੈਗਾ ਉਹ ਇਹ ਆਪਣੇ ਜਿਹੜੇ ਆ ਮਾਈ ਦਾ ਜਿਹੜਾ ਸਥਾਨ ਆ, ਕਮਰੇ ਬਣੇ ਹੋਏ ਨੇ, ਉਹਦੇ ਪਿਛਲੇ ਪਾਸੇ ਆ, ਹਨਾ?
ਹਾਂ ਜੀ ਹਾਂ,
ਅੱਛਾ,
ਇਹ ਮਾਈ ਦੇ ਪਿੱਛੇ ਪਾਸੇ ਰਸਤਾ ਨਿਕਲਦਾ, ਪੱਕਾ ਪੁਰਾਣਾ ਰਸਤਾ ਹੀ ਇਹ।
ਹੈ
ਇਹ ਪੱਕਾ ਪੁਰਾਣਾ ਰਸਤਾ ਹੀ ਇਹ, ਪਹਿਲਾ ਰਸਤਾ ਇਹੀ ਹੈ ਬਾਬੇ ਮਾਤਾ ਦੇ ਜਾਣ ਦਾ।
ਪਹਿਲਾ ਰਸਤਾ ਹੀ ਹੈ ਪੁਰਾਣਾ।
ਇਹ ਕੁਛ ਪਹਿਲਾਂ ਬੰਦ ਹੋ ਗਿਆ ਸੀ, ਹੁਣ ਇਹ ਦੁਬਾਰਾ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਖੁੱਲਿਆ ਇਹ।
ਇਹ ਨਾ ਇਹ ਪਹਿਲਾ ਰਸਤਾ ਇਹ ਹੁੰਦਾ ਸੀਗਾ।
ਹਾਂ ਜੀ, ਇਹ ਪਹਿਲਾਂ ਸੁਣਨ ਚ ਆਇਆ ਹੀ ਇਹੀ ਰਸਤਾ ਹੁੰਦਾ ਸੀ, ਸਭ ਤੋਂ ਪਹਿਲਾਂ ਰਸਤਾ ਇਹੀ ਹੁੰਦਾ ਸੀ ਜਾਂ ਮਾਤਾ ਦੇ ਆਉਂਦੇ ਤੇ
ਸਭ ਤੋਂ ਪਹਿਲਾਂ
ਅੱਛਾ,
ਹਾਂ,
ਜਾਂ ਪਿੰਡਾਂ ਵਾਲੇ ਪਹਿਲਾਂ ਹੀ ਜਿਹੜੇ ਵੱਡੇ ਬਜ਼ੁਰਗ ਸੀ
ਨਹੀਂ ਇਹਦਾ ਫਿਰ ਹੋਰ ਪਾਸੇ ਨੂੰ ਤਾਂ ਰਸਤਾ ਹੈ ਨਹੀਂ ਕਿਤੇ ਪਾਸੇ ਨੂੰ,
ਨਾ ਹੀ ਇਹਦਾ ਉਹ ਨਿਕਲਦਾ ਹੀ ਚੌਂਕ 'ਚ ਜਾ ਕੇ।
ਚੌਂਕ 'ਚ ਆ ਕੇ।
ਹਾਂ ਜੀ, ਇਹ ਰਸਤਾ ਚੌਂਕ 'ਚ ਨਿਕਲਦਾ, ਰੋਡ ਤੇ ਸਿੱਧਾ ਜਾ ਕੇ ਜਾਂਦਾ ਜੀ।
ਰੋਡ ਤੇ ਨਿਕਲਦਾ।
ਨਵੀਂ ਪਈ ਪਈ ਹੈ ਜੀ ਇਹ।
ਇੱਥੇ ਦੁਕਾਨਾਂ ਹੋਰ ਲੱਗਣਗੀਆਂ ਜਿਵੇਂ ਆਪਾਂ ਕਹਿ ਦਈਏ
ਹਾਂ ਜੀ ਹਾਂ, ਆਣਗੇ ਕੱਲ ਨੂੰ, ਆਉਣਗੀਆਂ ਜੀ ਦੁਕਾਨਾਂ, ਆਉਣਗੀਆਂ ਜੀ ਕੱਲ ਨੂੰ ਦੁਕਾਨਾਂ ਆਉਣਗੀਆਂ।
ਹੈ?
ਕੱਲ੍ਹ ਨੂੰ ਦੁਕਾਨਾਂ ਹੀ ਦੁਕਾਨਾਂ ਹੋ ਜਾਣਗੀਆਂ ਜੀ ਹੋਰ।
ਅੱਛਾ, ਠੀਕ ਆ, ਚਲੋ ਠੀਕ ਆ।
ਹਾਂ ਜੀ।
ਜਿਵੇਂ ਉੱਧਰ ਹੈ ਉਵੇਂ ਹੀ ਇੱਧਰ ਹੋ ਜੂਗਾ।
ਇਹ ਆਇਆ ਜੀ ਟਾਈਮ ਟਾਈਮ ਜਿਹੜੇ ਲੋਕ ਆਉਂਦੇ ਨੇ, ਉਹ ਫਿਰ ਟਾਈਮ ਉਹਨਾਂ ਨੂੰ ਪਤਾ ਹੈ ਵੀ ਨਾ ਇਹ ਮੇਲਾ ਇਦਾਂ ਦਾ ਹੀ ਹੁੰਦਾ, ਢਿੱਲਾ ਹੀ ਹੁੰਦਾ ਥੋੜਾ ਜਿਹਾ।
ਆਹੋ, ਠੀਕ ਆ।
ਉਹ ਫਿਰ ਭੇਤੀ ਲੋਕ ਥੋੜੇ ਟਾਈਮ ਤੇ ਹੀ ਆਉਂਦੇ ਨੇ।
ਨਾ ਆ ਜਿਹੜਾ ਕਾਫੀ ਜ਼ਿਆਦਾ ਇਸ ਵਾਰ ਆ ਖੁੱਲਾ ਦਿਖ ਰਿਹਾ, ਇਹ ਸੰਗਤਾਂ ਸੁੰਗਤਾਂ ਦੇ ਬੈਠਣ ਦੇ ਲਈ ਆ ਜਾਂ?
ਇਹ ਸੰਗਤਾਂ ਦੇ ਬੈਠਣ ਦੇ ਲਈ ਵੀ ਹੈ ਜੀ, ਸੰਗਤਾਂ ਨੂੰ ਸਹਿਯੋਗ ਵੀ ਹੈ ਜੀ, ਜਾਂ ਮਰਜ਼ੀ ਆਏ ਉਹਨਾਂ ਨੂੰ ਜੀ ਆਇਆਂ ਨੂੰ ਉਹਨਾਂ ਨੂੰ ਜਰਗ ਦੇ ਮੇਲੇ ਦੇ ਉੱਤੇ।
ਹਾਂ,
ਤੇ ਜਿਵੇਂ ਜਿੱਥੇ ਮਰਜ਼ੀ ਪੈਣ ਸੌਣ, ਇਹ ਸਟੈਂਡ ਵੀ ਬਣਾਏ ਹੋਏ ਨੇ ਵਿੱਚ ਇੱਥੇ ਗੱਡੀਆਂ ਗੁੱਡੀਆਂ ਖੜਾਉਣ ਨੂੰ ਸਟੈਂਡ ਵੀ ਬਣਾਏ ਹੋਏ ਨੇ ਵਿੱਚ, ਉਹਦੇ ਵਿੱਚ ਸੰਗਤ ਨੂੰ ਵੀ ਬੈਠਣ ਉੱਠਣ ਨੂੰ ਮੌਜ ਬਣਾਏ।
ਗੱਡੀਆਂ ਖੜਾਉਣ ਜਿੱਥੇ ਮਰਜ਼ੀ।
ਗੱਡੀਆਂ ਫਿਰ ਉਰੇ ਕਿੱਧਰ ਚ ਆਉਣਗੀਆਂ? ਗੱਡੀਆਂ ਤਾਂ ਬੰਦ ਹੋ ਜਾਣ।
ਗੱਡੀਆਂ ਉਹ ਮੁੱਲ ਚੌਂਕ ਵਿੱਚ ਜੀ,
ਹੈਗਾ ਜੀ। ਆ ਪਹੀ ਸਿੱਧੀ ਰੋਡ ਤੋਂ ਆਉਂਦੀ ਹੈ ਇੱਧਰ ਨੂੰ।
ਉਹ ਪਈ ਸਿੱਧੀ ਚੌਂਕ ਆਊਗਾ ਜੀ ਸਿੱਧਾ ਮੇਨ ਰੋਡ।
ਉਹ ਮੇਨ ਰੋਡ ਤੋਂ।
ਹਾਂ ਜੀ ਹਾਂ,
ਅੱਛਾ, ਇੱਧਰ ਜੀ।
ਬੋਰਡ ਲੱਗਿਆ ਹੋਇਆ ਮੂਹਰੇ ਆਪਣਾ ਜੀ।
ਅੱਛਾ, ਆਹੋ, ਪਹਿਲਾਂ ਤਾਂ ਮੈਂ ਕਿਹਾ ਸਾਰਾ ਇੱਧਰ ਜੀ ਆਉਂਦੇ ਹੁੰਦੇ ਸੀਗੇ।
ਬੋਰਡ ਲਾਇਆ ਹੋਇਆ ਜੀ ਉੱਥੇ। ਨਾ ਜੀ ਉਹ ਪੁਰਾਣਾ, ਇਹ ਨਵਾਂ ਰਸਤੇ ਨਹੀਂ ਇਹ ਆ, ਹੁਣ ਇਹ ਪੁਰਾਣਾ ਰਸਤਾ ਚਾਲੂ ਕੀਤਾ ਇਹਨਾਂ ਪਿੰਡਾਂ ਵਾਲਿਆਂ ਨੇ, ਇਹਨਾਂ ਦੇ ਸਹਿਯੋਗ ਨਾਲ ਇਹ ਰਸਤਾ
ਅੱਛਾ ਅੱਛਾ, ਜਾਣੀ ਦੀ ਇੱਧਰ ਚ ਵੀ ਸੰਗਤਾਂ ਦਾ ਹੋਊਗਾ ਇਕੱਠ।
ਹਾਂ, ਪਹਿਲਾਂ ਵੀ ਹੁੰਦਾ ਜੀ ਇਕੱਠ ਉਰੇ ਦੀ, ਪਹਿਲਾਂ ਵੀ ਬਹੁਤ ਹੁੰਦਾ ਇੱਧਰ ਦੀ ਇਕੱਠ, ਲੇਕਿਨ ਪਹਿਲਾਂ ਉਹ ਦੂਆ ਰਸਤਾ ਹੁੰਦਾ ਬਾਈ ਪੱਪੂ ਵਾਲਾ, ਉੱਧਰ ਦੀ ਬੰਦ ਕਰਤਾ ਉਹਨਾਂ ਨੇ।
ਅੱਛਾ ਅੱਛਾ,
ਨਹੀਂ ਇੱਧਰ ਦੀ ਤਾਂ ਵੈਸੇ ਵੀ ਜਦ ਪਬਲਿਕ ਭਰਦੀ ਹੈ ਫਿਰ ਕਣਕ ਕੁਣਕ ਨਹੀਂ ਦੇਖਦੀ ਕੋਈ ਵੀ ਚੀਜ਼, ਫਿਰ ਨੁਕਸਾਨ ਕਰ ਦਿੰਦੇ ਨੇ।
ਇਹ ਆਹੋ, ਨੁਕਸਾਨ ਕਰ ਦਿੰਦੇ ਨੇ।
ਲੇਕਿਨ ਵਧੀਆ ਗੱਲ ਹੈ, ਸਮਝਦਾਰ ਉਹੀ ਲੋਕ ਨੇ ਜਿਹੜੇ ਉੱਧਰ ਉੱਧਰ ਕਰ ਲੈਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਨਾ ਇਹ ਵਿਧੀ ਹੋ ਜਾਣੀ ਹੈ।
ਆਹੋ,
ਨਹੀਂ
ਮਠਿਆਈ ਕਿਹੜੀ ਕਿਹੜੀ ਬਣੂਗੀ ਆਪਣੇ?
ਹਰ ਤਰ੍ਹਾਂ ਦੇ ਪਕੌੜੇ ਬਣਨਗੇ, ਜਲੇਬੀ ਵਾਲੇ ਬਣਨਗੇ, ਪਕੌੜੇ ਬਣਨਗੇ ਤੇ ਉਹਦੇ ਵਾਲੇ ਗੋਭੀ ਵਾਲੇ, ਪਾਲਕ ਵਾਲੇ, ਪਨੀਰ ਵਾਲੇ, ਹਾਂ ਪਕੌੜੇ ਸਾਰੇ ਤਰ੍ਹਾਂ ਦੇ, ਬਰਫੀ ਮਿਲੂ।
ਅੱਛਾ, ਸਾਰੇ ਬਣਾਇਓ ਸਫਾਈ ਨਾਲ।
ਹਾਂ ਸਫਾਈਆਂ ਚੱਲਦੀਆਂ ਨੇ ਜੀ, ਆਹ ਦੇਖੋ
ਹਾਂ ਪੂਰੀ, ਹਾਂ, ਕਿਉਂਕਿ ਸੰਗਤਾਂ ਨੇ ਦੂਰ ਦਰਾਡੇ ਤੋਂ ਆਉਣਾ ਹੈ।
ਆਹ ਦੇਖ ਲਓ ਜੀ, ਲੱਡੂ ਵੱਟਣ ਲੱਗੇ ਆ, ਸਾਬਣ ਨਾਲ ਹੱਥ ਧੋ ਕੇ ਚਾਰ ਵਾਰੀ ਫੇਰ ਲੱਗੇ ਆ ਵੀ ਜਮਾ
ਆਈ ਆ ਗੁਰੂ ਘਰ ਦੀ।
ਹਾਂ, ਨਹੀਂ ਠੀਕ ਹੈ, ਗੱਲ ਠੀਕ ਹੈ,
ਵੀ ਉਹ ਨਾ ਹੋਵੇ।
ਇਹ ਪ੍ਰਸ਼ਾਦ ਦੇ ਤੌਰ ਤੇ ਹੁੰਦਾ ਜੀ, ਇਹ ਮਾੜਾ ਥੋੜ੍ਹਾ ਜਿਹਾ ਸਫਾਈਆਂ ਹੀ ਵਧੀਆ ਹੁੰਦੀਆਂ ਨੇ।
ਠੀਕ ਹੈ। ਹਾਂ, ਸੁਚਮਤਾ ਰਹੀ ਜਾਵੇ, ਉਹਦੇ ਵਰਗੀ ਗੱਲ ਨਹੀਂ ਹੈ ਨਾ।
ਹਾਂ ਹਾਂ ਜੀ ਹਾਂ।
ਚਲੋ ਠੀਕ ਆ, ਕੱਲ੍ਹ ਨੂੰ ਮਿਲਦੇ ਆ ਫਿਰ, ਕੋਈ ਨਾ। ਸੋ ਜਿਸ ਤਰ੍ਹਾਂ ਤੁਸੀਂ ਦੇਖਿਆ ਦੋਸਤੋ, ਸੁਣਿਆ ਕਿ ਇੱਧਰਲੇ ਪਾਸੇ ਵੀ ਕਾਫੀ ਜ਼ਿਆਦਾ ਜਿਹੜਾ ਇਹਨਾਂ ਨੇ ਦੱਸਿਆ ਕਿ ਦੁਕਾਨਾਂ ਲੱਗਣਗੀਆਂ, ਸਟੈਂਡ ਲੱਗੇਗਾ, ਕਾਫੀ ਜ਼ਿਆਦਾ ਖੁੱਲ੍ਹਾ ਜਿਹੜਾ ਅਸਥਾਨ ਆ ਉਹ ਇੱਥੇ ਵੀ ਦਿਖ ਰਿਹਾ। ਸੋ ਲਓ ਜੀ, ਬਾਬਾ ਫਰੀਦ ਸ਼ੱਕਰਗੰਜ ਸਮਾਧ, ਇਹ ਇੱਥੇ ਵੀ ਕਾਫੀ ਜ਼ਿਆਦਾ ਵਧੀਆ ਤਰੀਕੇ ਨਾਲ ਇਹਨਾਂ ਨੂੰ ਇਸ ਅਸਥਾਨ ਨੂੰ ਸ਼ਿੰਗਾਰਿਆ ਗਿਆ। ਔਰ ਗੱਲ ਕਰੀਏ ਆਪਾਂ 31 ਮਾਰਚ ਦਿਨ ਸੋਮਵਾਰ ਦੀ, 31 ਮਾਰਚ 2025 ਦਿਨ ਸੋਮਵਾਰ ਨੂੰ ਇਹ ਇੱਥੇ ਜਿਹੜਾ ਹੈਗਾ ਬਈ ਸੂਫੀਆਨਾ ਮੇਲਾ ਰਾਤ 8 ਵਜੇ ਤੋਂ ਲੱਗੇਗਾ। ਵੱਡੀ ਗਿਣਤੀ ਦੇ ਵਿੱਚ ਜਿਹੜੇ ਕਲਾਕਾਰ ਨੇ ਇਸ ਦੇ ਵਿੱਚ ਆਪਣੇ ਸ਼ਿਰਕਤ ਕਰਨਗੇ, ਮਾਈ ਦੇ ਗੁਣਗਾਨ ਕਰਨਗੇ। 31 ਮਾਰਚ ਵਾਲਾ ਦਿਨ ਹੋਵੇਗਾ ਜੀ ਇਹ। ਸੋ ਜਰਗ ਦੇ ਮੇਲੇ ਤੋਂ ਲਾਈਵ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਜੀ। ਗੱਲ ਕਰੀਏ ਆਪਾਂ ਮੇਲਾ ਪਹਿਲਾ ਕਿਤੇ ਨਾ ਕਿਤੇ ਥੋੜਾ ਜਿਹਾ ਸੋਮਵਾਰ ਵਾਲਾ ਦਿਨ ਢਿੱਲਾ ਦਿਖਾਈ ਦੇ ਰਿਹਾ, ਪਰ ਜਿੱਥੇ ਤੱਕ ਆਪਾਂ ਲੋਕਾਂ ਨਾਲ ਗੱਲ ਕੀਤੀ ਆ, ਜਿਹੜੀਆਂ ਸੰਗਤਾਂ ਇੱਥੇ ਪਹੁੰਚੀਆਂ ਨੇ, ਉਹਨਾਂ ਨੇ ਇਹੀ ਕਿਹਾ ਕਿ ਇਹ ਪਹਿਲਾ ਮੇਲਾ ਜਿਹੜਾ ਉਹ ਥੋੜਾ ਜਿਹਾ ਘੱਟ ਹੀ ਭਰਦਾ ਹੁੰਦਾ ਸੋਮਵਾਰ ਵਾਲੇ ਦਿਨ। ਕਿਤੇ ਨਾ ਕਿਤੇ ਜਿਹੜਾ ਇਹ ਮੇਲਾ ਕੱਲ੍ਹ ਨੂੰ 10 ਵਜੇ ਇਹ ਵੱਡੀ ਗਿਣਤੀ ਦੇ ਵਿੱਚ ਭਰੇਗਾ। 7 ਵਜੇ ਦੇ ਕਰੀਬ ਟਾਈਮ ਹੋ ਚੁੱਕਿਆ ਔਰ ਤਸਵੀਰਾਂ ਤੁਸੀਂ ਵੇਖ ਹੀ ਸਕਦੇ ਹੋ। ਇਹ ਸੋਮਵਾਰ ਵਾਲਾ ਦਿਨ ਆ ਮੇਲੇ ਦਾ। ਮੇਲਾ ਆਮ ਸਾਲਾਂ ਦੇ ਨਾਲੋਂ ਗੱਲ ਕਰੀਏ ਆਪਾਂ ਕਾਫੀ ਜ਼ਿਆਦਾ ਜਿਹੜਾ ਉਹ ਢਿੱਲਾ ਦਿਖਾਈ ਦੇ ਰਿਹਾ, ਪਰ ਉਹ ਇੰਨਾ ਹੁੰਦਾ ਨਹੀਂ। ਜੇ ਆਪਾਂ ਗੱਲ ਕਰੀਏ ਕਿਤੇ ਨਾ ਕਿਤੇ ਫਿਰ ਵੀ ਸੋਮਵਾਰ ਵਾਲਾ ਦਿਨ ਆ ਜਿਹੜਾ ਉਹ ਇਹ ਆਪਣੇ ਕਾਫੀ ਜ਼ਿਆਦਾ ਉਹ ਹੁੰਦੀਆਂ ਨੇ ਰੌਣਕਾਂ ਇਸ ਦਿਨ ਵੀ, ਪਰ ਤਿਆਰੀਆਂ ਮੁਕੰਮਲ ਜ਼ਰੂਰੀ ਨੇ। ਆਉਣ ਵਾਲੇ ਦੋਨੋਂ ਮੇਲੇ ਨੇ ਜਿਹੜੇ ਉਹ ਵੱਡੇ ਲੈਵਲ ਦੇ ਉੱਤੇ ਭਰਨ ਦੀ ਜਿਹੜੀ ਉਹ ਇੱਥੇ ਆਸ ਆ।
ਇਹ ਜਿਹੜਾ ਮੇਲਾ ਪਹਿਲਾ 18 ਮਾਰਚ ਵਾਲਾ, ਇਹ ਮੇਲਾ ਜਿਹੜਾ ਇਹ ਆਪਣੇ ਕੱਲ੍ਹ ਨੂੰ ਪੂਰੇ ਤਰ੍ਹਾਂ ਭਰਨ ਦੀ ਆਸ ਆ, ਉਹ ਜਿਹੜੀ ਉਹ ਇੱਥੇ ਹੈਗੀ ਆ।
ਉੱਚਾ ਚੜ੍ਹ ਜਾ ਥੋੜ੍ਹਾ, ਉੱਚਾ ਚੜ੍ਹ ਜਾ, ਉਹ ਚੜ੍ਹ ਜਾ,
ਉੱਪਰ ਚੜ੍ਹ ਜਾ।
ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਇੱਥੇ ਪ੍ਰਬੰਧ ਨੇ ਪੁਖਤਾ ਕੀਤੇ ਗਏ ਨੇ। ਲਓ ਜੀ, ਇਹ ਹੈਗੀ ਆ ਜਿਹੜੀ ਮਾਈ ਦੇ ਸਥਾਨ ਤੋਂ ਬੱਸ ਸਟੈਂਡ ਨੂੰ ਸੜਕ ਜਾਂਦੀ ਆ। ਇਹ ਹੈਗੀ ਆ ਪਿੰਡ ਸਿਰਥਲਾ ਮਲੇਰਕੋਟਲਾ ਨੂੰ ਜਿਹੜੀ ਸੜਕ ਜਾਂਦੀ ਆ, ਔਰ ਇਹ ਜਾਂਦੀ ਆ ਜੀ ਮਾਈ ਦੇ ਅਸਥਾਨ ਨੂੰ ਸੜਕ, ਔਰ ਇਹ ਜਾਂਦਾ ਜੀ ਪਿੰਡ jarg ਨੂੰ ਬੱਸ ਸਟੈਂਡ ਨੂੰ ਰੋਡ। ਇਹ ਵੀ ਤੁਹਾਨੂੰ ਦਿਖਾ ਦਿੰਨੇ ਆ। ਇਹ ਇੱਥੇ ਵੀ ਜਿਹੜੀ ਚਹਿਲ ਪਹਿਲ ਆ ਉਹ ਦਰਮਿਆਨੀ ਹੀ ਆ। ਔਰ ਸੋ ਹੁਣ ਦਿਓ ਦੋਸਤੋ ਇਜਾਜ਼ਤ, ਮਿਲਦੇ ਆ ਜੀ ਫਿਰ ਕੱਲ੍ਹ ਨੂੰ ਆਪਾਂ ਤੁਹਾਨੂੰ, ਕੱਲ੍ਹ ਨੂੰ ਵੀ ਆਪਾਂ ਲਾਈਵ jarg ਦੇ ਮੇਲੇ ਦੀਆਂ ਤਸਵੀਰਾਂ ਦਿਖਾਵਾਂਗੇ। ਔਰ ਅਸੀਂ ਜੇਕਰ ਸਾਡੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਜੋ ਅਸੀਂ ਤੁਹਾਨੂੰ ਆਉਣ ਵਾਲੀ jarg ਦੇ ਮੇਲੇ ਦੀਆਂ ਕੁਝ ਵਿਸ਼ੇਸ਼ ਝਲਕੀਆਂ ਨੂੰ ਲਾਈਵ ਅਸੀਂ ਤੁਹਾਨੂੰ ਘਰੇ ਬੈਠਿਆਂ ਨੂੰ ਵੀ ਆਪਾਂ ਤੁਹਾਨੂੰ ਦਿਖਾਉਂਦੇ ਰਹੀਏ। ਧੰਨਵਾਦ ਜੀ, ਸ਼ੁਕਰੀਆ।
ਤੇਰੇ ਭਗਤੇ ਤੇਰੇ ਭਗਤੇ ਕਾ ਲਾਹਣ ਤੁਧ ਜੀ ਹਰ ਅਨਿਕ ਅਨੇਕ ਅਨੰਤਾ।